ਐਸ ਮੁੱਖਿਆ ਕਰਨ ਚਾਹਾਂਗੇ ਕਿ ਜੀ ਅਜ ਤੋਂ 1 ਮਹੀਨੇ ਪਹਿਲਾਂ ਗਰਦਾਸਪੁਰ ਚ ਮਾਮਾ ਵਾਲਾ ਚੌਂਕ ਚ ਇੱਕ ਬੜਾ ਵੱਡਾ ਅਗਜਨੇ ਦਾ ਹਾਦਸਾ ਆਇਆ ਸੀਗਾ ਜੀ ਉਸ ਤੋਂ ਪਹਿਲਾਂ ਇੱਕ ਹਾਦਸਾ ਸਰਾਫਾ ਬਜ਼ਾਰ ਵਿੱਚ ਹੋਇਆ ਉਸ ਤੋਂ ਬਾਅਦ ਇੱਕ ਹੁਣ ਖੋਖਾ ਸੜ ਗਿਆ ਜੀ ਤੇ ਸ਼ਾਇਦ ਸਾਡੇ ਸ਼ਹਿਰ ਦੇ ਉੱਤੇ ਅਗਜਨੇ ਦੀ ਕੋਈ ਪ੍ਰਕੋਪ ਹੀ ਆ ਪਿਆ ਜੀ ਤੇ ਕੱਲ ਵੀ ਜਦੋਂ ਪਤਾ ਲੱਗਾ ਜੀ ਕਿ ਗੈਸ ਸਿਲੰਡਰ ਦਾ ਇੱਕ ਹਾਦਸਾ ਹੋਇਆ ਤੇ ਜਦੋਂ ਉਸ ਤੋਂ ਬਾਅਦ ਅਸੀਂ ਨਾ ਮੋਬਾਈਲ ਦੇ ਵਿੱਚ ਕਵਰੇਜ ਵੇਖਿਆ ਜੇ ਚਾਹੀ ਵੇਖਿਆ ਕਿ ਸ਼ਹਿਰ ਦੇ ਜਿਹੜੇ ਐਸਐਚਓ ਸਾਹਿਬ ਗੁਰਮੀਤ ਸਿੰਘ ਜੀ ਆ ਉਹਨਾਂ ਨੇ ਆਪਣੀ ਪੂਰੀ ਫੋਰਸ ਨਾਲ ਉੱਥੇ ਬੜਾ ਵੱਡਾ ਹਲਾ ਬੋਲੀ ਕੀਤਾ ਜੀ ਪੂਰਾ ਸਿੰਘਮ ਵਾਲਾ ਹੀ ਰੋਲ ਇੱਕ ਪਲੇ ਕੀਤਾ ਜੀ ਤੇ ਸਾਡੇ ਸ਼ਹਿਰ ਨੂੰ ਦੇਖੋ ਜੀ ਇੰਨਾ ਬਹਾਦਰੀ ਨਾਲ ਉਹਨਾਂ ਨੇ ਕੰਮ ਕੀਤਾ ਕਿ ਉੱਥੇ ਜਾ ਕੇ ਅੱਗ ਲੱਗੇ ਸਿਲੰਡਰ ਨੂੰ ਉਹਨੂੰ ਪਾਣੀ ਪਾ ਕੇ ਰੇਤ ਪਾ ਕੇ ਝਾਕੇ ਲਿਆ ਕੇ ਆਂਦੇ ਪਿਆ ਆਪਣੀ ਜਾਨ ਤੋਂ ਜਾਨ ਦਾ ਵੀ ਪਰਵਾਹ ਨਹੀਂ ਕੀਤੀ ਉਹਨਾਂ ਨੇ ਉਸ ਵੇਲੇ ਦੇ ਜਿਹੜੇ ਹਾਲਾਤ ਸੀਗੇ ਕਿਉਂਕਿ ਨਾਲ ਦੀ ਦੁਕਾਨ ਜਿਹੜੀ ਹੈ ਦੇਖੋ ਜਦੋਂ ਅਸੀਂ ਹਾਦਸੇ ਤੋਂ ਵੱਜ ਜਾਂਦੇ ਨਾ ਉਦੋਂ ਸਾਨੂੰ ਪਤਾ ਨਹੀਂ ਲੱਗਦਾ ਵੀ ਕੀ ਹੋਇਆ ਸਰ ਉਹਦੇ ਨਾਲ ਦੀ ਦੁਕਾਨ ਇੱਕ ਪੇਂਟ ਦੀ ਦੁਕਾਨ ਹੈ ਜਿਹੜੀ ਪੈਟਰੋਲੀਅਮ ਰੱਖੀ ਹਿੰ ਕਿਹਾ ਸਕਦੇ ਹਾਂ ਜੇਕਰ ਅੱਗ ਫੈਲ ਜਾਂਦੀ ਤੇ ਕੱਲ ਸਾਡੀ ਇੱਕ ਹੋਰ ਬਾਜ਼ਾਰ ਜਿਹੜਾ ਸੀਗਾ ਉਹਦਾ ਬੜਾ ਵੱਡਾ ਖਰਾਬਾ ਹੋ ਜਾਣਾ ਸੀਗਾ ਤੇ ਜਦੋਂ ਇਹਨਾਂ ਦੀ ਉੱਥੇ ਜੋ ਇਹਨਾਂ ਨੇ ਕੀਤਾ ਉਸ ਵੇਲੇ ਜੋ ਨਹੀਂ ਦਲੇਰੀ ਨਾਲ ਆਪਣੀ ਫੋਰਸ ਨਾਲ ਉਹ ਜਿਹੜਾ ਸਿਲੰਡਰ ਚੋਕ ਰਹੇ ਆ ਪਾਣੀ ਪਾ ਰਹੇ ਆ ਰੇਤ ਪਾ ਰਹੇ ਆ ਸਰ ਕੱਲ ਤੇ ਇਹਨਾਂ ਨੇ ਜਿਹੜੀ ਪੁਲਿਸ ਦੀ ਜਿਹੜੀ ਪ੍ਰਵ੍ਰਤੀ ਹੁੰਦੀ ਹੈ ਉਹੀ ਸ਼ਬਿਉ ਚੇਂਜ ਕਰਤੀ ਕਿ ਵੀ ਸ਼ਹਿਰ ਦਾ ਜਿਹੜਾ ਐਸਐਚਓ ਹੈ ਉਹ ਖੁਦ ਜਾ ਕੇ ਇੰਨਾ ਕੁਝ ਕਰ ਰਿਆ ਤੇ ਮੈਂ ਤੁਹਾਨੂੰ ਕੀ ਦੱਸਾਂ ਕਿ ਅਸੀਂ ਉਹਨਾਂ ਨੂੰ ਕੀ ਸਨਮਾਨਿਤ ਕਰਨਾ ਕੱਲ ਤਾਂ ਸਮੋਲ ਤੁਹਾਡਾ ਸ਼ਹਿਰ ਹੀ ਬਚ ਗਿਆ ਜੀ ਮੈਂ ਤੇ ਕਵਾਂਗਾ ਕਿ ਆਪਣੇ ਸ਼ਹਿਰ ਦੇ ਵੱਡੇ ਪੁਲਿਸ ਅਫਸਰਾਂ ਨੂੰ ਵੀ ਇੱਕ ਆਪਣੇ ਵੱਲੋਂ ਇੱਕ ਅਗ੍ਰਹਿ ਕਰਾਂਗਾ ਕਿ ਇਹ ਜਿਹੜਾ ਇਹਨਾਂ ਨੇ ਕੰਮ ਕੀਤਾ ਇਹਦੇ ਵਾਸਤੇ ਇਹਨਾਂ ਨੂੰ ਸਨਮਾਨਿਤ ਕਰਨ ਅੱਗੇ 15 ਅਗਸਤ ਆ ਰਿਹਾ ਹੈ ਕੱਲ ਪਰਸੋ ਕਿਤਨਾ ਕਿਤੇ ਮੈਂ ਆਪਣੇ ਸ਼ਹਿਰ ਦੇ ਲੀਡਰ ਨੂੰ ਕਹਾਂਗਾ ਕਿ ਇਹਨਾਂ ਨੂੰ ਆ ਕੇ ਸਨਮਾਨਿਤ ਕਰਨ ਕਿਉਂਕਿ ਇਹ ਜਿਹੜੀ ਇਹਨਾਂ ਨੇ ਇੱਕ ਸੋਚ ਜਗਾਈ ਹੈ ਨਵੀਂ ਇਹ ਸਰ ਬੜੀ ਉੱਚੀ ਸੋਚ ਹੈ ਬਾਕੀ ਮੈਂ ਫੇਰ ਦੁਬਾਰਾ ਇੱਕ ਵਾਰੀ ਕਹਾਂਗਾ ਸਰ ਸਲੂਟ ਹੈ ਗੁਰਮੀਤ ਜੀ ਨੂੰ ਜਿਨ੍ਹਾਂ ਮੇਰੇ ਪਿਆਰੇ ਗੁਰਦਾਸਪੁਰ ਸ਼ਹਿਰ ਦੀ ਇੱਕ ਮਾਰਕੀਟ ਨੂੰ ਆਪਣੇ ਹੱਥਾਂ ਨਾਲ ਆਪਣੀ ਦਲੇਰੀ ਨਾਲ ਆਪਣੀ ਸੋਚ ਨਾਲ ਆਪਣੀ ਫੌਜ ਨਾਲ ਬਚਾਇਆ ਮਿਕੋ ਜਿਹੜਾ ਕਾਲ ਇਨਸੀਡੈਂਟ ਹੋਇਆ ਸੀਗਾ ਅਸੀਂ ਕੱਲ ਨਾ ਸੀਨੀਅਰ ਅਫਸਰਾਂ ਦੇ ਮਾਨਯੋਗ ਜੀ ਵੱਲੋਂ ਤੁਹਾਨੂੰ ਹਦਾਇਤਾਂ ਸੀ ਵੀ ਮਾਰਕੀਟਾਂ ਦੀ ਚੈੱਕ ਕੀਤੀ ਜਾਵੇ ਅਸੀਂ ਉਸ ਟਾਈਮ ਬੜਾ ਚੌਂਕਤੇ ਸੀਗੇ ਤੇ ਦੇਖਿਆ ਜੀ ਇੱਕ ਰਿਸ਼ੂ ਦੀ ਦੁਕਾਨ ਆ ਤੇ ਦੀਪੂ ਦੀ ਦੁਕਾਨ ਉੱਤੇ ਅੱਗ ਲੱਗੀ ਹੋਈ ਸੀ ਕਿ ਜਿੱਥੇ ਮੌਕੇ ਤੇ ਪਹੁੰਚ ਗਏ ਅਸੀਂ ਜਿੱਲਾ ਉਹਨੂੰ ਫਸਟ ਜਿਹੜੇ ਤੌਰ ਤੇ ਅਥਰੇ ਸਿਲੰਡਰ ਕੱਢਿਆ ਤੇ ਬਾਕੀ ਅੱਗ ਬੁਝਾਈ ਪਾਣੀ ਦੇ ਨਾਲ ਅੱਜ ਉਸ ਦੇ ਵਿੱਚ ਦੇ ਵਿੱਚ ਵੇਖੋ ਜੀ ਗगन ਸ਼ਰਮਾ ਜੀ ਜਿਹੜੇ ਸਾਡੇ ਸੀਏ ਨੇ ਤੇ ਬੜੇ ਸਮਾਸੀ ਵੀ ਨੇ ਉਹ ਆਏ ਨੇ ਤੇ ਉਹਨਾਂ ਨੇ ਸਨਮਾਨ ਕੀਤਾ ਬੜੇ ਦਿਲ ਨੂੰ ਖੁਸ਼ੀ ਤੇ ਸਕੂਨ ਮਹਿਸ ਕਿ ਸਾਡੇ ਜਿਹੜਾ ਅਸੀਂ ਅੱਜ ਕੱਲ੍ਹ ਹੀ ਇਹ ਸੀ ਜੋ ਹੋਇਆ ਤਾਂ ਅੱਜ ਇਹ ਸਨਮਾਨ ਦੇਣ ਆ ਗਏ ਕਦੇ ਲੋ ਚੰਗਾ ਲੱਗਾ ਬਹੁਤ ਬਤਾ ਵੀ ਬਹੁਤ ਵਧੀਆ ਸਾਨੂੰ ਇਹਨਾਂ ਨੇ ਅਪਰੀਸ਼ੀਏਟ ਕੀਤਾ ਜੀ ਕੋਈ ਕਿ ਉਹਦੇ ਨਾਲ ਕੀ ਮੋਟੀਵੇਸ਼ਨ ਮਿਲਦੀ ਹੈ ਉਹਦੇ ਨਾਲ ਅਸੀਂ ਹੋਰ ਬੂਸਟ ਹੁੰਨੇ ਆ ਵੀ ਸਾਨੂੰ ਇੱਕ ਕੰਮ ਕਰਨ ਦੇ ਵਿੱਚ ਜਿਹਾ ਅਸੀਂ ਕਰਦੇ ਆ ਤਾਂ ਉਹਦੇ ਤੇ ਇੱਕ ਨਾਮ ਮਿਲਦਾ ਐ ਸਾਨੂੰ ਸਪੋਰਟ ਮਿਲਦੀ ਹੈ ਸਮਾਜ ਦੀ ਤੇ ਹਮੇਸ਼ਾ ਕੋਈ ਵੀ ਲੈਵਲ ਤੇ ਕੋਈ ਵੀ ਕਰਦਾ ਚਾਹੇ ਉਹ ਕਨਸਟੇਬਲ ਤੋਂ ਲੈ ਕੇ ਸੀਨੀਅਰ ਅਫਸਰਾਂ ਤੱਕ ਵੀ ਉਹਨਾਂ ਨੂੰ ਸਨਮਾਨਿਤ ਕਰਨਾ ਚਾਹੀਦਾ ਜੀ ਪੁਲਿਸ ਅਫਸਰਾਂ ਦਾ ਕਿ ਜਿਹੜੇ ਪੁਲਿਸ ਅਫਸਰ ਹਨ ਜੀ ਇਹ ਸਮਾਜ ਦੇ ਇੱਕ ਅਗਲੇ ਸਰਵੈਂਟ ਨੇ ਸਾਨੂੰ ਸਮਾਜ ਦੇ ਨਾਲ ਬੜੇ ਪਿਆਰ ਦੇ ਨਾਲ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਜੇ ਬੱਚੇ ਨੇ ਤਾਂ ਉਹਨਾਂ ਨੂੰ ਪਿਆਰ ਕਰਨਾ ਚਾਹੀਦਾ ਹੈ ਵੱਡੇਆਂ ਨੇ ਤਾਂ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਅਸੀਂ ਉਹਨਾਂ ਕੋਲ ਅਸ਼ੀਰਵਾਦ ਲਈਏ ਉਹਨਾਂ ਕੋਲ ਬਲੇਸਿੰਗ ਲਈਏ ਉਹਨਾਂ ਕੋਲ ਇੱਕ ਜੀਵਨ ਦਾ ਤਜਰਬਾ ਹੁੰਦਾ ਵੱਡਿਆਂ ਦੇ ਕੋਲ ਉਹ ਸਾਨੂੰ ਸਿੱਖਣ ਵਾਸਤੇ ਕੋ ਬਹੁਤ ਕੁਝ ਮਿਲਦਾ ਸਾਨੂੰ ਉਹ ਚੰਗੀਆਂ ਚੀਜ਼ਾਂ ਮਾੜੀਆਂ ਚੀਜ਼ਾਂ ਬਾਰੇ ਦੱਸਦੇ ਵੀ ਆਹ ਚੀਜ਼ ਚੰਗੀ ਆ ਕਰੋ ਆਹ ਚੀਜ਼ ਮਾੜੀ ਆ ਨਾ ਕਰੋ ਤੇ ਇਹ ਚੀਜ਼ ਸਮਾਜ ਦੇ ਵਿੱਚ ਬਹੁਤ ਹੀ ਲਾਹੇਵੰਦ ਫਾਇਦੇਮੰਦ ਹੁੰਦੀ ਹੈ ਜੀ ਲੇਕਿਨ ਅਸੀਂ ਜਦੋਂ ਇੱਕ ਸਮਾਜ ਦੇ ਨਾਲ ਜੁੜ ਟੁੱਟ ਜੰਨੇ ਆ ਨਾ ਜੀ ਨਹੀਂ ਅਸੀਂ ਪੁਲਿਸ ਜਿਹੜਾ ਵੇ ਸਮਾਜ ਦਾ ਹੀ ਅੰਗ ਆ ਅ ਜਦੋਂ ਉਸੇ ਪਰਿਵਾਰ ਦੇ ਵਿੱਚੋਂ ਅਸੀਂ ਵਰਦੀ ਪਾ ਲੈਨੇ ਆ ਤਾਂ ਅਸੀਂ ਪੁਲਿਸ ਵਾਲੇ ਹੋ ਜੰਨੇ ਆ ਪਰ ਹੈਗਾ ਅਸੀਂ ਸਮਾਜ ਦਾ ਹਿੱਸਾ ਮੈਨੂੰ ਤੇ ਇਹ ਮੇਰਾ ਸੋਚ ਆ ਵੀ ਮੈਂ ਜੇ ਸਕੂਲ ਕਾਲਜਾਂ ਜਿੱਥੇ ਵੀ ਜਾਂਦਾ ਤੇ ਜੇ ਕੋਈ ਮੈਨੂੰ ਬੱਚਾ ਮਿਲਦਾ ਤਾਂ ਉਹਨੂੰ ਮੈਂ ਪਿਆਰ ਨਾਲ ਮਿਲਦਾ ਵਾਂ ਜੇ ਕੋਈ ਵੱਡੇ ਮਿਲਦੇ ਜਦੋਂ ਮੈਂ ਕਾਲਜ ਦੇ ਵਿੱਚ ਵੱਡਿਆਂ ਦੇ ਮੈਂ ਗੋਡੀਆਂ ਹੱਥ ਪੈਰੀ ਹੱਥ ਲਾਉਣਾ ਤਾਂ ਮੈਨੂੰ ਬਹੁਤ ਚੰਗਾ ਲੱਗਦਾ ਉਹ ਆਸ਼ੀਰਵਾਦ ਦਿੰਦੇ ਨੇ ਤੇ ਉਹਨਾਂ ਕੋਲ ਤਜਰਬੇ ਦੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ ਟੀਮ ਦਾ ਕਨਕਸ਼ ਜੋਗ ਰਿਹਾ ਕਾਲਜ ਮੇਰੀ ਟੀਮ ਦਾ ਵੇਖੋ ਜੀ ਬਹੁਤ ਜ਼ਰਾ ਸਪੋਰਟ ਸੀ ਸਾਰੀ ਟੀਮ ਨੇ ਸੜੀ ਐਸਐ ਇਸ ਸਾਨੂੰ ਉੱਚ ਅਸਰਾਂ ਵੱਲੋਂ ਹੀ ਮੋਟੀਵੇਟ ਕੀਤਾ ਕਿ ਤੁਸੀਂ ਸਮਾਜ ਦੇ ਵਿੱਚ ਜਿਹੜਾ ਵਧੀਆ ਵਿਚਰੋ ਸਮਾਜ ਦੇ ਨਾਲ ਜੁੜ ਕੇ ਰਹੋ ਸਮਾਜ ਦਾ ਸੀ ਇੱਕ ਅੰਗ ਹਾਂ